ਦਲਜੀਤ ਸਿੰਘ ਜੀ, ਲਗਾਤਾਰ ਅਪਡੇਟ ਸਾਹਮਣੇ ਆ ਰਹੀਆਂ ਨੇ ਕਿ ਇਸ ਵਕਤ ਕੈਨੇਡਾ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਬੇਰੁਜ਼ਗਾਰੀ ਫੈਲੀ ਹੋਈ ਹੈ। ਜੇ ਇਹ ਖਬਰ ਸੱਚ ਹੈ ਤਾਂ ਜਾਣਨਾ ਚਾਹਾਂਗੇ ਕਿ ਇਸ ਦਾ ਕੀ ਕਹਿ ਲਓ ਕਿ ਸੋਲੂਸ਼ਨ ਹੈ, ਕਦੋਂ ਉਹ ਬੇਰੁਜ਼ਗਾਰੀ ਖਤਮ ਹੋਵੇਗੀ? ਕਿਉਂਕਿ ਲੱਖਾਂ ਰੁਪਇਆ ਲਾ ਕੇ ਕਹਿ ਲਓ ਕਿ ਮਾਂ-ਬਾਪ ਆਪਣੇ ਬੱਚਿਆਂ ਨੂੰ ਕੈਨੇਡਾ ਭੇਜ ਰਹੇ ਨੇ, ਜੇ ਉੱਥੇ ਜਾ ਕੇ ਉਹਨਾਂ ਨੂੰ ਬੇਰੁਜ਼ਗਾਰੀ ਮਿਲਣੀ ਹੈ ਤੇ ਫਿਰ ਤਾਂ ਫਾਇਦਾ ਕੀ ਹੋਇਆ? ਫਿਰ ਤਾਂ ਐਡਾ ਨੁਕਸਾਨ ਉਹਨਾਂ ਨੇ ਕਹਿ ਲਓ ਕਰਜ਼ੇ ਚੱਕੇ ਹੋਣਗੇ, ਲੱਖਾਂ ਰੁਪਏ ਲਾ ਕੇ ਉੱਥੇ ਬੱਚੇ ਭੇਜੇ ਨੇ, ਤੇ ਉੱਥੇ ਜਾ ਕੇ ਬੱਚੇ ਕੌਣ ਬੇਰੁਜ਼ਗਾਰ ਰੱਖਣਾ ਚਾਹੇਗਾ?
ਦੇਖੋ, ਤੁਹਾਨੂੰ ਮੈਂ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਦੋ ਕੁ ਗੱਲਾਂ ਹੀ ਸਮਝਾਵਾਂਗਾ, ਉਹ ਚਾਹੇ ਡਿਸਕਸ਼ਨ ਆਪਣੀ ਥੋੜੀ ਲੰਬੀ ਕਰ ਲਈਏ, ਪਰ ਗੱਲਾਂ ਦੋ ਹੀ ਨੇ। ਪਿਛਲੇ ਪੰਦਰਾਂ ਕੁ ਸਾਲ ਤੋਂ ਨਾ ਇਮੀਗ੍ਰੇਸ਼ਨ ਜਿਹੜੀ ਹੈ ਬਹੁਤ ਸੌਖੀ ਹੋਈ ਹੈ। ਪਿਛਲੇ ਲਗਭਗ ਪੰਦਰਾਂ ਕੁ ਸਾਲ, ਇਹ ਅਠਾਰਾਂ ਵੀ ਹੋ ਸਕਦੇ ਆ, ਬਾਰਾਂ ਸਾਲ ਵੀ ਹੋ ਸਕਦੇ ਆ। ਮੇਰੇ ਕਹਿਣ ਦਾ ਭਾਵ ਹੈ ਕਿ ਪਿਛਲੇ ਪੰਦਰਾਂ ਕੁ ਸਾਲ ਤੋਂ ਲੈ ਕੇ ਚੱਲੀਏ ਕਿ ਇਮੀਗ੍ਰੇਸ਼ਨ ਜਿਹੜੀ ਹੈ ਬਹੁਤ ਸੌਖੀ ਹੋਈ ਹੈ ਤੇ ਲੋਕਾਂ ਦਾ ਰੁਝਾਨ ਜਿਹੜਾ ਆਪਣਾ ਦੇਸ਼ ਛੱਡ ਕੇ ਦੂਜੇ ਦੇਸ਼ਾਂ ਦੇ ਵਿੱਚ ਜਾਣ ਦਾ ਵਧਿਆ। ਜਿੱਥੇ ਪੰਜਾਬੀਆਂ ਦਾ ਰੁਝਾਨ ਜਿਹੜਾ ਹੈ ਉਹ ਵਿਦੇਸ਼ਾਂ ਨੂੰ ਜਾਣ ਦਾ ਵਧਿਆ, ਉੱਥੇ ਨਾਲੋਂ ਨਾਲ ਜਿਹੜੇ ਜਿਨ੍ਹਾਂ ਮੁਲਕਾਂ ਦੇ ਵਿੱਚ ਵਰਲਡ ਦੇ ਵਿੱਚ ਜੰਗਾਂ ਚੱਲੀਆਂ ਹੋਈਆਂ, ਜੰਗਾਂ ਲੱਗੀਆਂ ਹੋਈਆਂ, ਜਿਵੇਂ ਅਫਗਾਨਿਸਤਾਨ ਹੋ ਗਿਆ, ਅਫਰੀਕਾ ਦੇ ਕੁਝ ਮੁਲਕ ਹੋ ਗਏ, ਜਾਂ ਫਿਰ ਆਪਾਂ ਇਜ਼ਰਾਈਲ ਦੀ ਗੱਲ ਕਰ ਲੈਂਦੇ ਹਾਂ, ਜਾਂ ਫਿਰ ਯੂਕਰੇਨ ਦੀ ਗੱਲ ਕਰ ਲੈਂਦੇ ਹਾਂ, ਰਸ਼ੀਆ ਦੀ ਗੱਲ ਕਰ ਲੈਂਦੇ ਹਾਂ। ਸੋ ਇੱਕ ਤਾਂ ਸਾਡੇ ਵਾਲੇ ਜਿਹੜੇ ਨੇ ਯਾਨੀ ਕਿ ਬੇਰੁਜ਼ਗਾਰੀ ਤੋਂ ਤੰਗ ਹੋਏ ਜਾਂ ਫਿਰ ਦੇਖੋ ਦੇਖੀ ਜਿਹੜਾ ਹੈ ਉਹ ਵਿਦੇਸ਼ ਜਾਣ ਦਾ ਰੁਝਾਨ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਤਾਂ ਸ਼ੁਰੂ ਤੋਂ ਹੀ ਮਤਲਬ ਕਿ ਪ੍ਰਵਾਸ ਕਰਦਾ ਆਇਆ। ਹੁਣ ਕਿਸੇ ਵੇਲੇ ਬਰਮਾ ਜਾਂਦੇ ਹੁੰਦੇ ਸੀ, ਉਹ ਉਦੋਂ ਦੇ ਗਾਣੇ ਬਣੇ ਹੋਏ ਆ ਬਰਮਾ, ਉਸ ਤੋਂ ਬਾਅਦ ਫਿਰ ਸਿੰਗਾਪੁਰ, ਮਲੇਸ਼ੀਆ, ਚਾਈਨਾ ਜਾਂਦੇ ਹੁੰਦੇ ਸੀ, ਹੌਲੀ ਹੌਲੀ ਯੂਰਪ, ਫਿਰ ਅਮਰੀਕਾ, ਕੈਨੇਡਾ ਜਾਣ ਲੱਗੇ। ਸੋ ਪੰਜਾਬ ਦਾ ਇਹ ਰੁਝਾਨ ਜਿਹੜਾ ਹੈ ਉਹ ਤੇਜ਼ ਹੋਇਆ ਪਹਿਲਾਂ ਨਾਲੋਂ ਵੀ। ਪਹਿਲਾਂ ਇਹ ਹੁੰਦਾ ਸੀ ਵੀ ਕੋਈ ਟਾਵਾਂ ਟਾਵਾਂ ਘਰ ਕੋਈ ਜਿਹੜਾ ਵਿਦੇਸ਼ ਦੇ ਵਿੱਚ ਹੁੰਦਾ ਸੀ, ਪਰ ਅੱਜ ਤੁਸੀਂ ਆਪਣੇ ਆਲੇ ਦੁਆਲੇ ਝਾਤੀ ਮਾਰ ਕੇ ਦੇਖੋ, ਮੁਹੱਲੇ 'ਚ ਜੇ ਵੀਹ ਘਰ ਨੇ ਤੇ ਅਠਾਰਾਂ ਜਾਣਿਆਂ ਦੇ ਬੱਚੇ ਜਿਹੜੇ ਨੇ ਉਹ ਕੈਨੇਡਾ ਨੇ। ਸੋ ਇਹਨਾਂ ਦਾ ਰੁਝਾਨ ਤੇ ਇਹ ਹੋ ਗਿਆ। ਤੇ ਦੂਜੀ ਜਿਹੜੀ ਮੈਂ ਗੱਲ ਦੱਸੀ ਹੈ, ਜਿਨ੍ਹਾਂ ਮੁਲਕਾਂ 'ਚ ਜੰਗਾਂ ਲੱਗੀਆਂ ਹੋਈਆਂ ਤੇ ਉਹ ਲੋਕ ਵੀ ਜਿਹੜੇ ਪ੍ਰਵਾਸ ਕਰ ਕਰਕੇ ਵੈਸਟ ਦੇ ਵਿੱਚ ਆ ਰਹੇ ਨੇ ਚੰਗੀ ਲਾਈਫ ਵਾਸਤੇ। ਹੁਣ ਜਦੋਂ ਮੈਕਸੀਕੋ ਦੀ ਕੰਧ ਦੀ ਗੱਲ ਕਰਦੇ ਆ ਤਾਂ ਉੱਥੇ ਹਜ਼ਾਰਾਂ ਹੀ ਲੋਕ ਜਿਹੜੇ ਨੇ ਨਿਤ ਦਿਨ ਕੰਧ ਟੱਪ ਕੇ ਤੇ ਅਮਰੀਕਾ ਦੇ ਵਿੱਚ ਐਂਟਰ ਹੋ ਰਹੇ ਨੇ। ਦੂਸਰੀ ਗੱਲ ਜਦੋਂ ਕੈਨੇਡਾ ਦੀ ਤੁਸੀਂ ਕਰਦੇ ਹੋ ਤਾਂ ਕੈਨੇਡਾ ਨੇ ਬੇਤਹਾਸ਼ਾ ਸਟੂਡੈਂਟ ਜਿਹੜੇ ਨੇ ਉਹ ਪਿਛਲੇ ਸਮੇਂ ਦੇ ਵਿੱਚ ਸੱਦ ਲਏ। ਉਹ ਹਜੇ ਵੀ ਲਗਭਗ ਤੁਸੀਂ ਇਹ ਕਹੋ ਵੀ ਫੀਸਾਂ ਉਹਨਾਂ ਨੇ ਵਧਾਈਆਂ, ਕਿਉਂਕਿ ਜਸਟਿਨ ਟਰੂਡੋ ਜਿਹੜੇ ਪ੍ਰਧਾਨ ਮੰਤਰੀ ਨੇ ਉਹਨਾਂ ਦੇ ਉੱਤੇ ਬਹੁਤ ਪ੍ਰੈਸ਼ਰ ਹੈ, ਕਿਉਂਕਿ ਉੱਥੇ ਵੀ ਹੁਣ ਦੁਬਾਰਾ ਚੋਣਾਂ ਜਿਹੜੀਆਂ ਨੇ ਆਉਣ ਵਾਲੀਆਂ ਨੇ ਤੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਅੱਕੇ ਹੋਏ ਨੇ। ਜਸਟਿਨ ਟਰੂਡੋ ਹੋਰਾਂ ਦੀ ਸਰਕਾਰ ਜਾਂ ਉਹਨਾਂ ਦਾ ਜਿੱਦਾਂ ਵੀ ਗਵਰਨ ਕਰਨ ਦਾ ਜਿਹੜਾ ਪੀਰੀਅਡ ਰਿਹਾ ਉਹਦੇ ਤੋਂ ਉਹ ਅੱਕ ਚੁੱਕੇ ਨੇ। ਉਹ ਕਹਿੰਦੇ ਕਿ ਇਮੀਗ੍ਰੇਸ਼ਨ ਬਹੁਤ ਵੱਡੇ ਪੱਧਰ ਦੇ ਉੱਤੇ ਤੁਸੀਂ ਜਿਹੜੀ ਉਹ ਸੱਦ ਲਈ ਹੈ, ਸਾਡੇ ਲੋਕਾਂ ਵਾਸਤੇ ਜਿਹੜੀ ਹੈ ਬਹੁਤ ਮੁਸ਼ਕਲ ਹੋ ਗਈ ਹੈ, ਮਹਿੰਗਾਈ ਬਹੁਤ ਹੋ ਗਈ ਹੈ। ਤੇ ਇਹੀ ਹਾਲ ਜਿਹੜਾ ਹੈਗਾ ਇੰਗਲੈਂਡ ਦੇ ਵਿੱਚ ਹੈ। ਹੁਣ ਇੰਗਲੈਂਡ ਦੀ ਜਦੋਂ ਗੱਲ ਕਰਦੇ ਹਾਂ ਤਾਂ ਇੱਕ ਟਾਪੂ ਹੈ, ਆਲੇ ਦੁਆਲੇ ਸਮੁੰਦਰ ਲੱਗਦਾ, ਕੋਈ ਵੀ ਜ਼ਮੀਨੀ ਖੇਤਰ ਨਹੀਂ ਹੈ। ਲਗਭਗ ਆਪਾਂ ਦੇਖਦੇ ਹਾਂ ਵੀ ਅਹ ਕੁਛ ਆਪਾਂ ਕਹਿ ਸਕਦੇ ਹਾਂ ਵੀ ਪੰਜ ਸੱਤ ਸੌ ਜਾਂ ਹਜ਼ਾਰ ਕਿਲੋਮੀਟਰ ਤੇ ਫਰਾਂਸ ਜਿਹੜਾ ਹੈ ਉਹ ਲੱਗਦਾ, ਪਰ ਉਹ ਵੀ ਸਮੁੰਦਰੀ ਰਸਤਾ ਹੈ। ਸੋ ਹੁਣ ਇਹ ਜਿਹੜਾ ਟਾਪੂ ਹੈ ਇਹਨੂੰ ਵਧਾਇਆ ਤਾਂ ਜਾ ਨਹੀਂ ਸਕਦਾ ਵੀ ਸਮੁੰਦਰ ਵਾਲੇ ਪਾਸੇ ਨੂੰ ਵਧਾ ਦਿਓ ਜੀ, ਉਧਰ ਨੂੰ ਵਧਾ ਦਿਓ ਜੀ, ਪੱਛਮ ਨੂੰ ਵਧਾ ਦਿਓ, ਜਿਹੜਾ ਹੈ ਹੀ ਸਮੁੰਦਰ ਦੇ ਵਿੱਚ ਹੈ। ਸੋ ਇੱਥੇ ਵੀ ਇਮੀਗ੍ਰੇਸ਼ਨ ਜਿਹੜੀ ਹੈ ਪਿਛਲੇ ਸਾਲ ਸੱਤ ਲੱਖ ਬੰਦਾ ਆਇਆ।
ਮਤਲਬ ਯੂਕੇ ਚਾਹੁੰਦਾ ਹੈ ਕਿ ਹਰ ਸਾਲ ਸਾਡੇ ਢਾਈ ਲੱਖ ਬੰਦਾ ਵੱਧ ਤੋਂ ਵੱਧ ਆਵੇ, ਪਰ ਵੱਧ ਕੇ ਸੱਤ ਲੱਖ ਬੰਦਾ ਆ ਗਿਆ। ਇਹੀ ਹਾਲ ਹੁਣ ਕੈਨੇਡਾ ਦੇ ਵਿੱਚ ਹੋਇਆ ਤੇ ਇਹੀ ਹੋਇਆ ਅਮਰੀਕਾ ਦੇ ਵਿੱਚ। ਮਤਲਬ ਕਿ ਜਦੋਂ ਬੇਤਹਾਸ਼ਾ ਲੋਕ ਜਿਹੜੇ ਇਹਨਾਂ ਮੁਲਕਾਂ ਦੇ ਵਿੱਚ, ਉਹ ਸਟੂਡੈਂਟ ਹੋਣ, ਵਿਆਹ ਕਰਾ ਕੇ ਆਏ ਹੋਣ, ਵਰਕ ਪਰਮਿਟ ਰਾਹੀਂ ਆਏ ਹੋਣ, ਟੂਰਿਸਟ ਆਏ ਹੋਣ, ਉਹ ਇੱਥੇ ਰਹਿ ਗਏ। ਸੋ ਕਿਸੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੋਕ ਇਹਨਾਂ ਮੁਲਕਾਂ 'ਚ ਆਉਂਦੇ ਤੇ ਹੈ, ਪਰ ਵਾਪਸ ਨਹੀਂ ਜਾਂਦੇ। ਹੁਣ ਤੁਸੀਂ ਮੈਨੂੰ ਦੱਸੋ ਵੀ ਜੇ ਇੱਕ ਸ਼ਹਿਰ ਦੇ ਵਿੱਚ, ਮੈਂ ਇੱਕ ਐਗਜ਼ਾਮਪਲ ਦੇਣ ਲੱਗਿਆ, ਇੱਕ ਸ਼ਹਿਰ ਹੈ ਛੋਟਾ ਜਿਹਾ, ਉਹਦੇ ਵਿੱਚ ਪੰਦਰਾਂ ਫੈਕਟਰੀਆਂ ਨੇ ਤੇ ਉਹਦੇ ਵਿੱਚ ਵੀਹ ਵੀਹ ਬੰਦੇ ਕੰਮ ਕਰਦੇ ਆ। ਸੋ ਜਦੋਂ ਉਹ ਵੀਹ ਵੀਹ ਬੰਦੇ ਕੰਮ ਕਰ ਰਹੇ ਆ, ਵਧੀਆ ਉਹਨਾਂ ਦਾ ਗੁਜ਼ਾਰਾ ਚੱਲ ਰਿਹਾ, ਤੇ ਜੇ ਉਸ ਸ਼ਹਿਰ ਦੇ ਵਿੱਚ ਪੰਜਾਹ ਪੰਜਾਹ ਸੌ ਸੌ ਬੰਦਾ ਜਿਹੜਾ ਹੈਗਾ ਹੋਰ ਐਂਟਰ ਕਰਵਾ ਦਿੱਤਾ ਜਾਵੇ ਤੇ ਉਹਨਾਂ ਨੂੰ ਵੀ ਕਿਹਾ ਜਾਵੇ ਵੀ ਇਹਨਾਂ ਹੀ ਫੈਕਟਰੀਆਂ ਦੇ ਵਿੱਚ ਤੁਸੀਂ ਕੰਮ ਲੱਭਣਾ, ਹੋਰ ਸਕੋਪ ਕੋਈ ਨਹੀਂ ਹੈ, ਫਿਰ ਉਹ ਕੰਮ ਕਿਵੇਂ ਦੇਣਗੇ ਤੁਹਾਨੂੰ? ਇਹੀ ਹਾਲ ਹੈ ਕਿ ਆਪਣੇ ਵਰਕ ਜਿਹੜੇ ਨੇ ਸੋਰਸਸ ਉਹ ਸੀਮਤ ਹੈਗੇ ਇਹਨਾਂ ਮੁਲਕਾਂ ਦੇ ਵਿੱਚ, ਨਵੇਂ ਖੁੱਲ੍ਹ ਨਹੀਂ ਰਹੇ ਕੰਮ ਕਾਰ। ਮਹਿੰਗਾਈ ਕੋਵਿਡ ਤੋਂ ਬਾਅਦ ਜਿਹੜੇ ਨੇ ਨਵੇਂ ਕੰਮ ਬਹੁਤ ਘੱਟ ਖੁੱਲ੍ਹੇ ਆ ਲੋਕਾਂ ਦੇ ਵਿੱਚ, ਮਤਲਬ ਕਿ ਫਾਈਨੈਂਸ਼ੀਅਲ ਬਹੁਤ ਕ੍ਰਾਈਸਿਸ ਹੈ ਇਸ ਵੇਲੇ ਲੋਕਾਂ ਦੇ ਵਿੱਚ। ਸੋ ਨਵੇਂ ਕੰਮ ਬਹੁਤ ਘੱਟ ਖੁੱਲ੍ਹੇ ਆ, ਪੁਰਾਣੇ ਜਿਹੜੇ ਕੰਮ ਸੀ ਕਰਨ ਵਾਲੇ ਉਹ ਲੋਕਾਂ ਨੇ ਪੈਂਡਿੰਗ ਪਾ ਦਿੱਤੇ ਕਿ ਅਸੀਂ ਫਿਰ ਕਰਾਵਾਂਗੇ ਜਦੋਂ ਕਿਤੇ ਹੱਥ ਸੌਖਾ ਹੋਏਗਾ। ਸੋ ਹੁਣ ਉਹਨਾਂ ਹੀ ਕੰਮਾਂ ਦੇ ਉੱਤੇ, ਉਹਨਾਂ ਫੈਕਟਰੀਆਂ, ਉਹਨਾਂ ਸੁਪਰ ਸਟੋਰਾਂ ਦੇ ਵਿੱਚ ਜਾਂ ਹੋਰ ਉਹ ਕੰਸਟਰਕਸ਼ਨ ਵਰਕ ਦੇ ਵਿੱਚ ਜਿਹੜੇ ਬੰਦੇ ਆਲਰੇਡੀ ਲੱਗੇ ਹੋਏ ਆ ਉਹ ਲੱਗੇ ਹੋਏ ਆ, ਨਵੀਆਂ ਜੌਬਾਂ ਜਿਹੜੀਆਂ ਨੇ ਉਹ ਨਹੀਂ ਕ੍ਰੀਏਟ ਹੋ ਰਹੀਆਂ। ਇਹ ਵੱਡਾ ਕਾਰਨ ਬਣਿਆ ਕਿ ਜਦੋਂ ਤੁਸੀਂ ਮਤਲਬ ਕਿ ਅਨਲਿਮਟਿਡ ਤੁਸੀਂ ਐਨ ਪੂਰਾ ਭਰ ਦਿਓਗੇ ਜਾ ਕੇ ਕੈਨੇਡਾ ਵਰਗਾ ਮੁਲਕ ਜਾਂ ਕੁਛ ਸ਼ਹਿਰ ਹੀ ਲੈ ਲਓ, ਜਿਵੇਂ ਹੁਣ ਸ਼ਹਿਰ ਹੈ ਬਰੈਂਪਟਨ, ਸਰੀ ਵਰਗੇ ਜਿਹੜੇ ਸ਼ਹਿਰ ਹੈਗੇ ਆ, ਉਹ ਸਾਰਾ ਹੀ ਜਿਹੜਾ ਯੂਥ ਸਾਡਾ ਸਟੂਡੈਂਟ ਹੈਗਾ ਉਹ ਉਹਨਾਂ ਸ਼ਹਿਰਾਂ ਦੇ ਵਿੱਚ ਹੀ ਗਿਆ। ਮਤਲਬ ਆਪਾਂ ਦੂਰ ਵੀ ਨਹੀਂ ਜਾਣਾ ਚਾਹੁੰਦੇ ਵੀ ਆਪਾਂ ਕਿਸੇ ਹੋਰ ਸ਼ਹਿਰ ਦੇ ਵਿੱਚ ਟਰਾਈ ਕਰ ਲਈਏ, ਕਿਉਂਕਿ ਇੱਦਾਂ ਹੁੰਦਾ ਨਾ, ਇਹ ਵੀ ਗੱਲ ਇਹ ਹੁੰਦੀ ਹੈ ਕਿ ਜਿੱਥੇ ਤੁਹਾਡੀ ਕਮਿਊਨਿਟੀ ਵੱਸਦੀ ਹੁੰਦੀ ਹੈ ਤੁਸੀਂ ਉੱਥੇ ਹੀ ਜਾਂਦੇ ਹੋ। ਹੁਣ ਜਿੱਦਾਂ ਫਰਜ਼ ਕਰ ਲਓ ਹੁਣ ਅਸੀਂ ਬਰਮਿੰਘਮ ਰਹਿੰਦੇ ਹਾਂ, ਕੋਈ ਪੰਜਾਬ ਤੋਂ ਆਉਣ ਵਾਲਾ, ਜੇ ਕੋਈ ਸਾਡਾ ਕੋਈ ਰਿਲੇਟਿਵ ਹੈ, ਕੋਈ ਦੋਸਤ ਹੈ, ਉਹਨੇ ਸਾਨੂੰ ਹੀ ਫੋਨ ਕਰਨਾ ਕਿ ਭਾਈ ਕੋਈ ਰਿਹਾਇਸ਼ ਦਾ ਪ੍ਰਬੰਧ ਕਰ ਦਿਓ ਕੰਮ ਦਾ, ਤੇ ਅਸੀਂ ਕਿੱਥੇ ਕਰਨਾ, ਬਰਮਿੰਘਮ ਦੇ ਵਿੱਚ ਹੀ। ਇਸੇ ਤਰੀਕੇ ਦੇ ਨਾਲ ਕੁਛ ਮੁੱਖ ਸ਼ਹਿਰ ਨੇ, ਕੁਛ ਚਾਹੇ ਕੈਨੇਡਾ ਦੀ ਗੱਲ ਕਰ ਲਓ, ਚਾਹੇ ਇੰਗਲੈਂਡ ਦੀ ਗੱਲ ਕਰ ਲਓ, ਇਹਨਾਂ ਸ਼ਹਿਰਾਂ ਦੇ ਵਿੱਚ ਪੰਜਾਬੀ ਜਿਹੜੇ ਨੇ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਵੇਲੇ ਭਰੇ ਹੋਏ ਆ ਤੇ ਕੰਮਾਂ ਦੇ ਸਾਧਨ ਜਿਹੜੇ ਨੇ ਉਹ ਸੀਮਤ ਨੇ। ਇਸ ਕਰਕੇ ਬੇਰੁਜ਼ਗਾਰੀ ਜਿਹੜੀ ਹੈ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਛਾਈ ਹੋਈ ਹੈ। ਚਾਹੇ ਗੱਲ ਤੁਸੀਂ ਕੈਨੇਡਾ ਦੀ ਕਰੀ ਜਾਓ, ਚਾਹੇ ਹੁਣ ਅਮਰੀਕਾ ਦੀ ਜਦੋਂ ਗੱਲ ਕਰਦੇ ਆ ਤਾਂ ਅਮਰੀਕਾ ਵਾਲੇ ਵੀ ਹੁਣ ਇਹੀ ਕਹਿੰਦੇ ਪਏ ਆ ਕਿ ਹਜ਼ਾਰਾਂ ਬੰਦਾ ਜਿਹੜਾ ਰੋਜ਼ ਦਾ ਕੰਧ ਟੱਪ ਟੱਪ ਕੇ ਜਿਹੜਾ ਹੈ ਉਹ ਅਮਰੀਕਾ ਵੜੀ ਜਾਂਦਾ ਹੈ, ਤੇ ਹੁਣ ਕੰਮ ਦੇ ਹਾਲਾਤ ਉੱਥੇ ਵੀ ਜਿਹੜੇ ਆ ਉਹ ਖਰਾਬ ਹੋਏ ਹੋਏ ਆ। ਤੇ ਤੁਹਾਨੂੰ ਨਾਲ ਨਾਲ ਹੋਰ ਗੱਲ ਦੱਸ ਦੇਵਾਂ ਕਿ ਹੁਣ ਇਹਨਾਂ ਮੁਲਕਾਂ ਦੇ ਜਿਹੜੇ ਬਾਸ਼ਿੰਦੇ ਨੇ, ਨੇਟਿਵ ਲੋਕ ਜਿਨ੍ਹਾਂ ਨੂੰ ਆਪਾਂ ਕਿਹਾ ਕਹਿੰਦੇ ਹੁੰਦੇ ਆ, ਉਹ ਹੁਣ ਇਮੀਗ੍ਰੇਸ਼ਨ ਤੋਂ ਤੰਗ ਹੋਣ ਲੱਗ ਪਏ ਆ। ਪਹਿਲਾਂ ਨਹੀਂ ਸੀ ਹੁੰਦਾ, ਕਿਉਂਕਿ ਪਹਿਲਾਂ ਬਹੁਤ ਘੱਟ ਸੀ ਲੋਕ ਤੇ ਉਦੋਂ ਇਹਨਾਂ ਨੂੰ ਲੱਗਦਾ ਹੁੰਦਾ ਸੀ ਵੀ ਇਹ ਬਾਹਰੋਂ ਜਿਹੜੇ ਕਾਮੇ ਆਉਂਦੇ ਆ ਤੇ ਸਾਡੀਆਂ ਜ਼ਰੂਰਤਾਂ ਪੂਰੀਆਂ ਕਰਦੇ ਆ। ਹੁਣ ਇਹਨਾਂ ਨੂੰ ਲੱਗਣ ਲੱਗ ਪਿਆ ਕਿ ਇਹ ਸਾਡੇ ਹੱਕ ਖੋਹੰਦੇ ਆ।
ਇਸ ਕਰਕੇ ਹੁਣ ਇਹ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਤੰਗ ਨਜ਼ਰ ਆਉਂਦੇ ਆ। ਪ੍ਰੋਟੈਸਟ ਹੁੰਦੇ ਆਮ ਦੇਖੇ ਜਾ ਸਕਦੇ ਨੇ ਇਹਨਾਂ ਮੁਲਕਾਂ ਦੇ ਵਿੱਚ, ਜਾਂ ਫਿਰ ਜਦੋਂ ਸੋਸ਼ਲ ਮੀਡੀਆ ਤੇ ਲੋਕ ਬੋਲਦੇ ਹੋਏ ਆਪ ਕਹਿੰਦੇ ਨੇ ਕਿ ਭਾਈ ਹੁਣ ਇਮੀਗ੍ਰੇਸ਼ਨ ਨੇ ਸਾਡਾ ਬੁਰਾ ਹਾਲ ਕਰ ਦਿੱਤਾ, ਸਾਡੇ ਹੱਕ ਖੋਹ ਰਹੇ ਨੇ, ਸਾਡੇ ਬੈਨੀਫਿਟ ਖਾ ਰਹੇ ਆ, ਅਸੀਂ ਕੰਮ ਕਰਦੇ ਆ ਤੇ ਉਹਨਾਂ ਕੰਮਾਂ ਦੇ ਨਾਲ ਜਿਹੜਾ ਅਸੀਂ ਟੈਕਸ ਦਿੰਦੇ ਆ ਸਰਕਾਰ ਨੂੰ ਤੇ ਉਹ ਇਹ ਅਜ਼ਾਈਲਮ ਸੀਕਰ ਜਿਹੜੇ ਨੇ ਉਹ ਉਹ ਖਾ ਜਾਂਦੇ ਆ। ਹੁਣ ਤੁਸੀਂ ਦੇਖੋ ਨਾ, ਇੱਕ ਪੁਆਇੰਟ ਚਾਰ ਬਿਲੀਅਨ ਪਾਉਂਡ ਜਿਹੜੇ ਨੇ ਰਿਸ਼ੀ ਸੁਨਕ ਨੇ ਪਿਛਲੇ ਸਮੇਂ ਦੇ ਵਿੱਚ ਐਲਾਨ ਕੀਤਾ ਕਿ ਅਸੀਂ ਯੂਕਰੇਨ ਨੂੰ ਦੇ ਰਹੇ ਹਾਂ। ਉਸ ਤੋਂ ਬਾਅਦ ਮਤਲਬ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਅਜ਼ਾਈਲਮ ਜਿਹੜੇ ਲੈਣ ਵਾਲੇ ਲੋਕ ਹੁੰਦੇ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜਿਨ੍ਹਾਂ ਮੁਲਕਾਂ 'ਚ ਜੰਗਾਂ ਲੱਗੀਆਂ ਹੋਈਆਂ, ਉਹ ਲੋਕ ਜਦੋਂ ਇਹਨਾਂ ਮੁਲਕਾਂ 'ਚ ਆਉਂਦੇ ਆ ਤੇ ਆ ਕੇ ਅਜ਼ਾਈਲਮ ਅਪਲਾਈ ਕਰਦੇ ਆ। ਸੋ ਉਹ ਜਿਹੜੇ ਅਜ਼ਾਈਲਮ ਸੀਕਰ ਹੁੰਦੇ ਨੇ ਉਹਨਾਂ ਨੂੰ ਸਰਕਾਰ ਦਾ ਇੱਕ ਫਰਜ਼ ਹੈ, ਯੂ ਐਨ ਓ ਦੇ ਕਾਨੂੰਨ ਨੇ, ਕਿ ਜਿਹੜਾ ਵੀ ਤੁਹਾਡੇ ਕੋਲ ਅਜ਼ਾਈਲਮ ਲੈਣ ਆਉਂਦਾ ਤੇ ਉਹਦਾ ਰਹਿਣ ਸਹਿਣ ਦਾ ਖਰਚਾ, ਉਹਦਾ ਰੋਟੀ ਪਾਣੀ ਦਾ, ਉਹਦਾ ਹਫ਼ਤੇਵਾਰੀ ਉਹਨੂੰ ਜਿਹੜਾ ਜੇਬ ਖਰਚਾ ਦੇਣਾ ਉਹ ਉਸ ਮੁਲਕ ਦਾ ਫਰਜ਼ ਹੁੰਦਾ ਹੈ। ਉਹਨੂੰ ਯੂ ਐਨ ਓ ਮਤਲਬ ਕਿ ਕਹਿ ਲਓ ਵੀ ਇੱਕ ਤਰ੍ਹਾਂ ਦੀ ਪਿੱਛੋਂ ਸਪੋਰਟ ਵੀ ਕਰਦੀ ਹੈ। ਸੋ ਇੰਗਲੈਂਡ ਦੇ ਵਿੱਚ ਬਹੁਤ ਸਾਰੇ ਅਜ਼ਾਈਲਮ ਸੀਕਰ ਵੀ ਨੇ ਜਿਨ੍ਹਾਂ ਵਾਸਤੇ ਸਪੈਸ਼ਲ ਛੋਟੇ-ਛੋਟੇ ਅਪਾਰਟਮੈਂਟ ਬਣਾਏ ਗਏ ਆ। ਉਹਨਾਂ ਨੂੰ ਮਹੀਨੇ ਦਾ ਖਰਚਾ ਦਿੱਤਾ ਜਾਂਦਾ ਹੈ, ਉਹਨਾਂ ਨੂੰ ਫੋਨ ਕਰਨ ਦੇ ਲਈ ਕਾਰਡ ਦਿੱਤੇ ਜਾਂਦੇ ਆ, ਉਹਨਾਂ ਦਾ ਰੋਟੀ ਪਾਣੀ ਆਉਂਦਾ। ਸੋ ਇਹ ਖਰਚੇ ਵੀ ਕਿਤੇ ਨਾ ਕਿਤੇ ਜਿਹੜੇ ਨੇ ਉਹ ਟੈਕਸ ਪੇਅਰਸ ਜਿਹੜੇ ਨੇ ਉਹ ਕਹਿੰਦੇ ਆ ਕਿ ਸਾਡੀ ਪੈਸਿਆਂ ਦੇ ਵਿੱਚੋਂ ਤੁਸੀਂ ਇਹਨਾਂ ਲਈ ਕਰਦੇ ਹੋ। ਸੋ ਹੁਣ ਲਗਭਗ ਆਪਾਂ ਇਹ ਕਹੀਏ ਬਈ ਬਹੁਤ ਵੱਡੇ ਪੱਧਰ ਦੇ ਉੱਤੇ ਲੋਕ ਜਿਹੜੇ ਨੇ ਇਹਨਾਂ ਸਰਕਾਰਾਂ ਤੋਂ ਨਾਰਾਜ਼ ਚੱਲੇ ਆ ਰਹੇ ਆ ਕਿ ਤੁਸੀਂ ਇਮੀਗ੍ਰੇਸ਼ਨ ਦਾ ਸੋਚਦੇ ਹੋ, ਸਾਡਾ ਨਹੀਂ ਸੋਚਦੇ। ਸੋ ਇਹ ਹਾਲਾਤ ਇਸ ਵੇਲੇ ਬਣੇ ਹੋਏ ਆ। ਪਰ ਦੂਸਰੀ ਗੱਲ ਇਹ ਆ ਕਿ ਹੁਣ ਇੰਗਲੈਂਡ ਨੇ ਵੀ ਜਿਹੜੇ ਸਟੂਡੈਂਟਾਂ ਦੇ ਲਈ ਜਿਹੜੇ ਕਾਨੂੰਨ ਸੀ ਉਹ ਸਖਤ ਕਰ ਦਿੱਤੇ ਆ, ਦੂਜੇ ਪਾਸੇ ਕੈਨੇਡਾ ਨੇ ਵੀ ਫੀਸਾਂ ਡਬਲ ਕਰ ਦਿੱਤੀਆਂ। ਇਹਦਾ ਇਹਦਾ ਮਕਸਦ ਇੱਕੋ ਹੀ ਹੈ ਕਿ ਜਿਹੜੇ ਨੇ ਹੁਣ ਇਮੀਗ੍ਰੇਸ਼ਨ ਇਮੀਗ੍ਰੈਂਟਸ ਜਿਹੜੇ ਹੈਗੇ ਆ ਸਾਨੂੰ ਬਾਹਰੋਂ ਘੱਟ ਚਾਹੀਦੇ ਆ। ਹੌਲੀ ਹੌਲੀ ਹੋ ਸਕਦਾ ਐਡਜਸਟਮੈਂਟ ਹੋ ਕੇ ਸਾਲ ਕੁ ਲੱਗੇਗਾ, ਉਸ ਤੋਂ ਬਾਅਦ ਆਮ ਵਰਗਾ ਮਾਹੌਲ ਹੋ ਜਾਏਗਾ। ਸੋ ਇਹੀ ਅੰਦਾਜ਼ਾ ਇਸ ਵੇਲੇ ਲਾਇਆ ਜਾ ਸਕਦਾ ਜੀ।
ਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਜੋ ਵੀਡੀਓ ਸਾਹਮਣੇ ਆਈਆਂ ਨੇ ਉਹ ਯੂਕੇ ਦੀ ਸਾਹਮਣੇ ਆਈਆਂ ਨੇ ਕਿ ਬ੍ਰਿਜਾਂ ਥੱਲੇ ਲੋਕ ਆਪਣਾ ਟਾਈਮ ਪਾਸ ਕਰ ਰਹੇ ਨੇ ਜਾਂ ਆਪਣਾ ਟਾਈਮ ਕੱਢ ਰਹੇ ਨੇ, ਕਿ ਉਹਦੇ ਵਿੱਚ ਕੀ ਸੱਚਾਈ ਹੈ ਉਹ ਵੀ ਜ਼ਰੂਰ ਦੱਸੋ ਜੀ।
ਹਾਂ, ਉਹ ਵੀਡੀਓ ਇੱਕ ਜਿਹੜੀ ਵਾਇਰਲ ਹੋ ਰਹੀ ਹੈ ਨਾ, ਉਹ ਬਰਮਿੰਘਮ ਦੀ ਹੈ। ਬਰਮਿੰਘਮ ਦੇ ਵਿੱਚ ਬਾਰਾਂ ਤੇਰਾਂ ਜਾਣੇ ਜਿਹੜੇ ਨੇ ਉਹ ਬ੍ਰਿਜ ਥੱਲੇ ਰਹਿ ਰਹੇ ਆ, ਜਾਂ ਫਿਰ ਇਸ ਤਰ੍ਹਾਂ ਲੱਗਦਾ ਦੇਖ ਕੇ ਵੀਡੀਓ ਕਿ ਇੱਕ ਅੰਡਰ ਕੰਸਟਰਕਸ਼ਨ ਜਿਹੜਾ ਕੋਈ ਘਰ ਹੈ, ਕਿਸੇ ਦਾ ਖੰਡਰ ਬਣਿਆ ਹੋਇਆ, ਉੱਥੇ ਉਹ ਨੌਜਵਾਨ ਰਹਿ ਰਹੇ ਆ। ਮਤਲਬ ਉਹ ਨੌਜਵਾਨਾਂ ਦੇ ਕੋਲ ਨਾ ਜਦੋਂ ਮੁੰਡਾ ਕੋਈ ਜਾਂਦਾ ਹੈ ਵੀਡੀਓ ਬਣਾਉਣ ਵਾਸਤੇ, ਜਾ ਕੇ ਉਹਨਾਂ ਦੀ ਵੀਡੀਓ ਬਣਾਉਂਦਾ ਹੈ, ਗੱਲ ਕਰਦਾ ਹੈ, ਤਾਂ ਉਹਨਾਂ ਦੇ ਕੋਲ ਸਰਿੰਜਾਂ ਪਈਆਂ ਹੋਈਆਂ ਮਿਲੀਆਂ ਜਾਂ ਫਿਰ ਹੋਰ ਨਸ਼ਾ ਪੱਤਾ ਜਿਹੜਾ ਸਾਰਾ ਪਿਆ ਹੋਇਆ ਮਿਲਿਆ। ਮੈਂ ਇਹ ਨਹੀਂ ਕਹਿੰਦਾ ਵੀ ਉਹ ਨਸ਼ਾ ਕਰਕੇ ਤਾਂ ਇਹ ਇਹੋ ਜਿਹੇ ਹਾਲਾਤਾਂ 'ਚ ਆਏ ਆ, ਹੋ ਸਕਦਾ ਉਹ ਪਹਿਲਾਂ ਇਹੋ ਜਿਹੇ ਹਾਲਾਤਾਂ 'ਚ ਆ ਗਏ ਹੋਣ ਤੇ ਉਹ ਜਿਹੜਾ ਇੱਕ ਸਟ੍ਰੈਸ ਹੁੰਦੀ ਆ ਮਨ ਦੇ ਉੱਤੇ, ਜਾਂ ਫਿਰ ਇੱਕ ਬਾਹਰ ਰਾਤ ਰਾਤਾਂ ਨੂੰ ਬਾਹਰ ਸੌਣਾ ਇੱਕ ਡਰ ਹੁੰਦਾ ਹੈ, ਜਾਂ ਫਿਰ ਹੋਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਉਹਦੇ ਕਰਕੇ ਫਿਰ ਉਹ ਨਸ਼ੇ ਦੇ ਵਿੱਚ ਪੈ ਗਏ ਹੋਣ। ਜੋ ਵੀ ਹੈ ਇਹ ਬਹੁਤ ਮਾੜਾ ਹੈ। ਤੇ ਇੱਥੋਂ ਦੇ ਜਿਹੜੇ ਲੋਕਲ ਲੋਕ ਨੇ, ਜੇ ਜੇ ਕਹਿ ਲਈਏ ਸਾਡੇ ਲੀਡਰ ਨੇ, ਸਾਨੂੰ ਅਗਵਾਈ ਦੇਣ ਵਾਲੇ ਜਿਹੜੇ ਸਾਡੇ ਗੁਰਦੁਆਰਿਆਂ ਦੇ ਪ੍ਰਧਾਨ ਨੇ ਜਾਂ ਕੌਂਸਲਰ ਨੇ ਕੁਛ ਪੰਜਾਬੀ, ਸੋ ਉਹ ਇਹਦੇ ਉੱਤੇ ਕੰਮ ਕਰ ਰਹੇ ਆ। ਉਹਨਾਂ ਨੂੰ ਨੌਜਵਾਨਾਂ ਦੇ ਨਾਲ ਉਹਨਾਂ ਨਾਲ ਗੱਲ ਕੀਤੀ ਜਾ ਰਹੀ ਹੈ ਕਿ ਤੁਹਾਨੂੰ ਜੇ ਕੰਮਾਂ ਕਾਰਾਂ ਦੇ ਉੱਤੇ ਰਖਾਇਆ ਜਾਵੇ ਜਾਂ ਤੁਹਾਨੂੰ ਰਿਹਾਇਸ਼ਾਂ ਦਿੱਤੀਆਂ ਜਾਣ ਤੇ ਤੁਸੀਂ ਨਸ਼ੇ ਛੱਡਣ ਲਈ ਤਿਆਰ ਹੋ ਜਾਂ ਨਹੀਂ। ਸੋ ਇਹ ਗੱਲਾਂ ਬਾਤਾਂ ਚੱਲ ਰਹੀਆਂ ਤੇ ਮੈਨੂੰ ਲੱਗਦਾ ਆਉਂਦੇ ਦਿਨਾਂ ਦੇ ਵਿੱਚ ਕੁਛ ਨਾ ਕੁਛ ਇਹਦੇ ਉੱਤੇ ਅਪਡੇਟ ਆ ਜਾਏਗੀ ਤੇ ਫਿਰ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਿਆਂਗੇ। ਪਰ ਹਾਲਾਤ ਇਹੋ ਜਿਹੇ ਹੀ ਆ, ਤੁਸੀਂ ਦੇਖੋ ਵੀ ਜਿਸ ਬੰਦੇ ਕੋਲ ਕੰਮ ਨਹੀਂ ਹੈ।
ਜੀ ਜੀ ਦਲਜੀਤ ਸਿੰਘ
ਹਾਂਜੀ ਹਾਂਜੀ
ਜੀ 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 ਮੈਂ ਉਹੀ ਪੁੱਛਣਾ ਚਾਹਾਂਗਾ ਕਿ ਜੇ ਸਾਰੇ ਪਾਸੇ ਜੇ ਹਾਲਾਤ ਮਾੜੇ ਹੋ ਰਹੇ ਨੇ, ਚਾਹੇ ਕੈਨੇਡਾ ਹੋਵੇ, ਯੂਕੇ ਹੋਵੇ, ਤੇ ਜੋ ਹੁਣ ਕਹਿ ਲਓ ਕਿ ਪੰਜਾਬ ਵਿੱਚ ਸਟੂਡੈਂਟ ਨੇ, ਉਹ ਜੋ ਬਾਹਰ ਆਉਣ ਸੋਚ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਤੁਸੀਂ ਸਿੰਪਲ ਦੇਖ ਲਓ ਨਾ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਮੈਂ ਗੱਲ ਕਰ ਰਿਹਾ, ਉਦੋਂ ਜਿਹੜੇ ਲੋਕ ਪੰਜਾਬ 'ਚ ਪੰਜਾਬ ਤੋਂ ਬਾਹਰ ਗਏ ਸੀ ਤੇ ਉਹਨਾਂ ਦੀਆਂ ਕੋਠੀਆਂ ਦੇਖ ਲਓ, ਤੇ ਜਿਹੜੇ ਅੱਜ ਜਾ ਰਹੇ ਨੇ ਤੇ ਉਹਨਾਂ ਦੀਆਂ ਕੋਠੀਆਂ ਦੇਖ ਲਓ, ਘਰ ਦੇਖ ਲਓ, ਕਿੰਨਾ ਕੁ ਉਹ ਪੈਸਾ ਭੇਜ ਰਹੇ ਆ। ਮਤਲਬ ਕਿ ਅੱਜ ਕੱਲ੍ਹ ਇਹਨਾਂ ਮੁਲਕਾਂ ਦੇ ਵਿੱਚ ਗੁਜ਼ਾਰਾ ਮੁਸ਼ਕਲ ਚੱਲਦਾ ਹੈ। ਅੱਜ ਕੱਲ੍ਹ ਜਿੰਨੀਆਂ ਕੁ ਤਨਖਾਹਾਂ ਆਉਂਦੀਆਂ ਓਨੇ ਖਰਚੇ ਹੀ ਨੇ। ਸੋ ਪਹਿਲਾਂ ਵਾਲੀ ਗੱਲ ਹੁਣ ਉਹ ਨਹੀਂ ਹੈ ਕਿ ਤੁਸੀਂ ਪਿੰਡ ਦੇ ਵਿੱਚ ਵੱਡੀਆਂ ਵੱਡੀਆਂ ਕੋਠੀਆਂ ਪਾ ਲਓਗੇ, ਵੱਡੀਆਂ ਵੱਡੀਆਂ ਕਾਰਾਂ ਲੈ ਲਓਗੇ। ਹਾਂ, ਦਸ ਪੰਦਰਾਂ ਸਾਲ ਲਾ ਲਓ, ਫਿਰ ਜ਼ਰੂਰ ਕਰ ਸਕਦੇ ਹੋ, ਪਰ ਇਹ ਨਹੀਂ ਹੈ ਵੀ ਜਾਂਦੇ ਹੀ ਤੁਸੀਂ ਦੋ ਚਾਰ ਸਾਲ ਦੇ ਵਿੱਚ ਆਪਣਾ ਸਾਰਾ ਕੁਝ ਕਰ ਲਓਗੇ, ਕਿਉਂਕਿ ਤੁਹਾਡਾ ਤੇ ਕਰਜ਼ਾ ਜਿਹੜਾ ਪੱਚੀ ਪੱਚੀ ਲੱਖ ਕਰਜ਼ਾ ਹੈ, ਤੇ ਮੈਨੂੰ ਲੱਗਦਾ ਪਹਿਲੇ ਪੰਜ ਸੱਤ ਸਾਲ ਦਸ ਸਾਲ ਤੱਕ ਕਰਜ਼ਾ ਨਹੀਂ ਲੱਥਦਾ। ਉਸ ਤੋਂ ਬਾਅਦ ਤੁਸੀਂ ਜਿਹੜਾ ਕਮਾਈ ਵਾਲੇ ਪਾਸੇ ਆਉਂਦੇ ਹੋ ਤੇ ਉਨੀ ਦੇਰ ਦੇ ਵਿੱਚ ਧੌਲੇ ਆਉਣ ਲੱਗ ਪੈਂਦੇ ਆ ਦਾੜੀ ਦੇ ਵਿੱਚ, ਹੈਨਾ। ਫਿਰ ਤੁਸੀਂ ਕਹਿੰਦੇ ਹੋ ਵੀ ਲਓ ਜੀ ਕਾਮਯਾਬ ਹੋ ਗਏ, ਫਿਰ ਫਿਰ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਇਸੇ ਤਰੀਕੇ ਦੇ ਨਾਲ ਜਿਹੜਾ ਇੱਕ ਚੱਕਰਵਿਊ ਹੈਗਾ ਉਹਦੇ ਵਿੱਚ ਫਸੀ ਰਹਿੰਦੀ ਹੈ ਤੇ ਚੱਲਦੀ ਰਹਿੰਦੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਆਪ ਮਤਲਬ ਕਿ ਇਹਨਾਂ ਮੁਲਕਾਂ ਦੇ ਵਿੱਚ ਰਹਿੰਦੇ ਹਾਂ, ਅਸੀਂ ਇਹ ਨਹੀਂ ਕਹਿੰਦੇ ਕਿਸੇ ਨੂੰ ਨਾ ਆਓ, ਪਰ ਇਹ ਸੋਚ ਸਮਝ ਕੇ ਆਓ ਕਿ ਕੀ ਕੀ ਬਣ ਸਕਦਾ, ਕੀ ਕੀ ਹੋਣਾ। ਮੈਂ ਤੇ ਇਹ ਵੀ ਕਹਿੰਦਾ ਹੁੰਦਾ, ਬਹੁਤ ਵਾਰ ਮੈਂ ਤੁਹਾਡੇ ਨਾਲ ਵੀ ਗੱਲ ਕੀਤੀ ਪਹਿਲਾਂ, ਕਿ ਅੱਜ ਦੇ ਸਟੂਡੈਂਟ ਜਿਹੜੇ ਨੇ ਉਹ ਚੰਗੇ ਨੇ, ਉਹ ਸਿੱਧੇ ਆ ਜਾਂਦੇ ਆ, ਉਹਨਾਂ ਕੋਲ ਵੀਜ਼ਾ ਹੁੰਦਾ, ਆ ਕੇ ਰਾਈਟ ਟੂ ਵਰਕ ਹੁੰਦਾ ਉਹਨਾਂ ਦੇ ਕੋਲ, ਹਰ ਹੱਕ ਲੈ ਸਕਦੇ ਆ। ਪਰ ਇੱਕ ਉਹ ਵੀ ਸਮਾਂ ਸੀ ਜਦੋਂ ਨੌਜਵਾਨ ਡੋਂਕੀਆਂ ਰਾਹੀਂ ਆਉਂਦੇ ਰਹੇ ਆ, ਪੰਜ ਪੰਜ ਦਸ ਦਸ ਸਾਲ ਬਿਨਾਂ ਡਾਕੂਮੈਂਟੇਸ਼ਨ ਤੋਂ ਕੋਈ ਡਾਕਟਰ ਦੇ ਨਹੀਂ ਸੀ ਜਾ ਸਕਦਾ, ਕੋਈ ਸੱਟ ਪੇਟ ਲੱਗ ਜੇ ਤਾਂ ਹਸਪਤਾਲ ਨਹੀਂ ਜਾ ਸਕਦਾ, ਕੋਈ ਆਪਣਾ ਰਾਈਟ ਨਹੀਂ ਲੈ ਸਕਦਾ, ਪੁਲਿਸ ਦੀ ਗੱਡੀ ਦੇਖ ਕੇ ਦੌੜ ਜਾਣਾ, ਜਾਂ ਫਿਰ ਕਿਸੇ ਸਰਕਾਰੀ ਅਦਾਰੇ ਦੇ ਵਿੱਚ ਨਹੀਂ ਜਾ ਸਕਦਾ, ਜਾਂ ਘਰ ਨਹੀਂ ਲੈ ਸਕਦਾ, ਬੈਂਕ ਖਾਤਾ ਨਹੀਂ ਖੋਲ ਸਕਦਾ। ਸੋ ਬੜੀਆਂ ਪਾਬੰਦੀਆਂ ਸੀ ਉਹਨਾਂ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਡੋਂਕੀਆਂ ਰਾਹੀਂ ਆਉਂਦੇ ਰਹੇ ਆ। ਅੱਜ ਦੇ ਸਟੂਡੈਂਟ ਜਿਹੜੇ ਨੇ ਉਹ ਤਾਂ ਬਹੁਤ ਵਧੀਆ, ਉਹਨਾਂ ਕੋਲ ਵੈਲਿਡ ਵੀਜ਼ਾ ਹੁੰਦਾ, ਹਰ ਜਗ੍ਹਾ ਦੇ ਉੱਤੇ ਜਿੱਥੇ ਜਾਣ ਉਹ ਆਜ਼ਾਦੀ ਦੇ ਨਾਲ ਘੁੰਮ ਫਿਰ ਸਕਦੇ ਆ, ਘਰ ਲੈ ਸਕਦੇ ਆ। ਸੋ ਪੁਰਾਣੇ ਆਏ ਤੇ ਵਿਚਾਰੇ ਜਿਹੜੇ ਸੀ ਕੱਚੇ, ਉਹ ਘਰ ਵੀ ਨਹੀਂ ਸੀ ਲੈ ਸਕਦੇ ਹੁੰਦੇ। ਇਸੇ ਕਰਕੇ ਕਈ ਵਾਰੀ ਉਹਨਾਂ ਨੂੰ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਣੀਆਂ ਸੀ ਪੈਂਦੀਆਂ ਹੁੰਦੀਆਂ ਸੀ, ਬਾਹਰ ਰਹਿਣਾ ਪੈਂਦਾ ਸੀ। ਸੋ ਮਤਲਬ ਕਿ ਪਹਿਲਿਆਂ ਨੇ ਬਹੁਤ ਔਖੀ ਜ਼ਿੰਦਗੀ ਕੱਟੀ ਹੋਈ ਹੈ। ਇਸ ਕਰਕੇ ਅੱਜ ਦੇ ਸਟੂਡੈਂਟ ਜਿਹੜੇ ਨੇ ਉਹ ਬਿਲਕੁਲ ਮੈਂ ਚਾਹੁੰਦਾ ਕਿ ਸਟਰਗਲ ਕਰਨ, ਵਧੀਆ ਉਹਨਾਂ ਕੋਲ ਓਪਰਚੁਨਿਟੀ ਹੈਗੀ ਹੈ, ਸੋ ਕੰਮਕਾਰ ਜਿਹੜੇ ਨੇ ਹੌਲੀ ਹੌਲੀ ਮਿਲ ਜਾਣਗੇ, ਏਡੀ ਕੋਈ ਗੱਲ ਨਹੀਂ ਹੈਗੀ ਜੀ।
ਜੀ ਦਲਜੀਤ ਸਿੰਘ, ਧੰਨਵਾਦ ਤੁਹਾਡਾ। ਜਿੱਦਾਂ ਕਿ ਹੋਰ ਵੱਡੀ ਅਪਡੇਟ ਆਏਗੀ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਲੈ ਕੇ, ਤਾਂ ਤੁਹਾਡਾ ਰੁਖ ਦੁਬਾਰਾ ਕੀਤਾ ਜਾਵੇਗਾ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਜੀ।
ਜੀ, ਤੇ ਹੁਣ Pride Punjab ਟੀਵੀ ਦੇਖ ਦਰਸ਼ਕਾਂ ਤੋਂ ਵੇਲਾ ਹੋ ਗਿਆ ਇਜਾਜ਼ਤ ਲੈਣ ਦਾ। ਧੰਨਵਾਦ।